ਪੰਜਾਬੀ ਸਟਾਰ ਸਿੰਗਰ ਅਤੇ ਐਕਟਰ ਦਿਲਜੀਤ ਦੋਸਾਂਝ ਇਹਨਾਂ ਦਿਨੀ ਆਪਣੀ ਫਿਲਮ SardarJi three ਨੂੰ ਲੈ ਕੇ ਚਰਚਾ ਦੇ ਵਿੱਚ ਹਨ ਤੇ ਪਾਕਿਸਤਾਨ ਦੀ ਐਕਟਰਸ ਹਾਨੀਆ ਆਮੀਰ ਦੀ ਵਜ੍ਹਾ 'ਚ ਇਹ ਫਿਲਮ ਵਿਵਾਦਾਂ ਦੇ ਵਿੱਚ ਪੈ ਰਹੀ ਹੈ ਤੇ ਦੂਜੇ ਪਾਸੇ ਫਿਲਮ ਤੇ ਭਾਰਤ ਦੇ ਵਿੱਚ ਬੈਨ ਲੱਗ ਚੁੱਕਾ ਹੈ ਤੇ ਫਿਲਹਾਲ ਇਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ। ਹਾਲਾਂਕਿ ਸਤਾਈ ਜੂਨ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ। Film federation F W I C E ਔਰ ਇਸ ਦੇ ਨਾਲ ਹੀ ਫਿਲਮ ਦੇ ਵਿੱਚ ਕਈ ਲੋਕ ਵਿਰੋਧ ਵੀ ਕਰ ਰਹੇ ਹਨ। ਵਿਰੋਧ ਦੇ ਕਾਰਨ ਫਿਲਮ ਦੇ ਵਿੱਚ ਪਾਕਿਸਤਾਨੀ ਐਕਟਰਸ ਹਾਨੀਆ ਆਮੀਰ ਨੂੰ ਦੱਸਿਆ ਜਾ ਰਿਹਾ ਹੈ, ਜਦਕਿ ਭਾਰਤ ਦੇ ਵਿੱਚ ਪਾਕ ਕਲਾਕਾਰਾਂ ਦੇ ਕੰਮ ਕਰਨ ਤੇ ਵੀ ਬੈਨ ਲੱਗਿਆ ਹੋਇਆ ਹੈ। ਇਸੇ ਵਿਚਕਾਰ Rakhi Sawant ਨੇ ਪਾਕਿਸਤਾਨੀ ਐਕਟਰਸ ਹਾਨੀਆ ਆਮੀਰ ਤੇ ਖੂਬ ਪਿਆਰ ਬਰਸਾਇਆ। Rakhi Sawant ਨੇ Instagram ਤੇ ਇੱਕ ਪੋਸਟ ਕਰਕੇ ਹਾਨੀਆ ਆਮੀਰ ਨੂੰ ਪੰਜਾਬੀ ਫਿਲਮ ਦੇ ਵਿੱਚ ਕੰਮ ਕਰਨ ਤੇ ਵਧਾਈ ਦਿੱਤੀ ਹੈ ਤੇ ਜੰਮ ਕੇ ਆਪਣੇ ਪਿਆਰ ਦਾ ਇਜ਼ਹਾਰ ਵੀ ਕੀਤਾ ਹੈ। Rakhi Sawant ਨੇ Instagram ਤੇ ਪੋਸਟ ਦੇ ਵਿੱਚ ਫਿਲਮ SardarJi ਤਿੰਨ ਦਾ ਟ੍ਰੇਲਰ ਸ਼ੇਅਰ ਕੀਤਾ ਹੈ ਤੇ ਰਾਖੀ ਨੇ ਆਪਣੇ ਪੋਸਟ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੈ, ਮੇਰੀ ਸਵੀਟ ਹਾਰਟ ਵਧਾਈ ਹੋਵੇ ਹਾਨੀਆ ਆਮੀਰ, ਮੈਂ ਬਹੁਤ ਖੁਸ਼ ਹਾਂ ਤੇ ਤੂੰ ਆਖਿਰਕਾਰ Bollywood ਦੇ ਵਿੱਚ ਆ ਗਈ। SardarJi three ਦੇ ਲਈ ਦਿਲਜੀਤ ਦੋਸਾਂਝ ਨੂੰ ਵੀ ਵਧਾਈਆਂ। ਹੁਣ ਇਸ ਪੋਸਟ ਤੋਂ ਬਾਅਦ ਲੋਕ ਖੂਬ ਕੰਟਰੋਵਰਸ਼ੀਅਲ ਕੁਈਨ ਨੂੰ ਟਰੋਲ ਕਰ ਰਹੇ ਹਨ, ਜਿੱਥੇ ਇੱਕ Users ਨੇ ਲਿਖਿਆ ਕਿ ਇਸ ਨੂੰ ਵੀ Pakistan ਭੇਜ ਦੇਣਾ ਚਾਹੀਦਾ, ਤਾਂ ਉੱਥੇ ਲੋਕਾਂ ਨੇ ਇਹ ਵੀ ਕਿਹਾ ਕਿ ਇਹਨੂੰ ਜਿਹੜਾ ਉਹ Rakhi Sawant ਨੂੰ ਹਾਨੀਆ ਆਮੀਰ ਤੇ ਬਹੁਤ ਪਿਆਰ ਆ ਰਿਹਾ। ਇੰਨਾ ਹੀ ਨਹੀਂ, Users ਨੇ ਇੱਥੇ ਤੱਕ ਵੀ ਕਿਹਾ ਕਿ ਰਾਖੀ ਸਿਰਫ ਅਟੈਂਸ਼ਨ ਦੇ ਲਈ ਇੱਦਾਂ ਕਮੈਂਟ ਕਰ ਰਹੀ ਹੈ। ਦੂਜੇ ਪਾਸੇ Users ਨੇ ਇੱਥੇ ਤੱਕ ਲਿਖਤਾ ਕਿ ਪਿਛਲੇ ਦਿਨੀ Pakistan ਗਈ ਸੀ ਤੇ ਇਹਦੇ ਸੰਬੰਧ ਕਿੱਥੇ ਉਧਰ ਤਾਂ ਨਹੀਂ, ਤੇ ਸਰਕਾਰ ਨੂੰ ਇਸ ਦੀ ਜਾਂਚ ਵੀ ਕਰਨੀ ਚਾਹੀਦੀ ਹੈ। ਪੰਜਾਬੀ ਸਟਾਰ ਸਿੰਗਰ ਅਤੇ ਐਕਟਰ ਦਿਲਜੀਤ ਦੋਸਾਂਝ ਇਹਨਾਂ ਦਿਨੀ ਆਪਣੀ ਫਿਲਮ SardarJi three ਨੂੰ ਲੈ ਕੇ ਚਰਚਾ ਦੇ ਵਿੱਚ ਹਨ ਤੇ ਪਾਕਿਸਤਾਨ ਦੀ ਐਕਟਰਸ ਹਾਨੀਆ ਆਮੀਰ ਦੀ ਵਜ੍ਹਾ 'ਚ ਇਹ ਫਿਲਮ ਵਿਵਾਦਾਂ ਦੇ ਵਿੱਚ ਪੈ ਰਹੀ ਹੈ ਤੇ ਦੂਜੇ ਪਾਸੇ ਫਿਲਮ ਤੇ ਭਾਰਤ ਦੇ ਵਿੱਚ ਬੈਨ ਲੱਗ ਚੁੱਕਾ ਹੈ ਤੇ ਫਿਲਹਾਲ ਇਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ। ਹਾਲਾਂਕਿ ਸਤਾਈ ਜੂਨ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ। Film federation F W I C E ਔਰ ਇਸ ਦੇ ਨਾਲ ਹੀ ਫਿਲਮ ਦੇ ਵਿੱਚ ਕਈ ਲੋਕ ਵਿਰੋਧ ਵੀ ਕਰ ਰਹੇ ਹਨ। ਵਿਰੋਧ ਦੇ ਕਾਰਨ ਫਿਲਮ ਦੇ ਵਿੱਚ ਪਾਕਿਸਤਾਨੀ ਐਕਟਰਸ ਹਾਨੀਆ ਆਮੀਰ ਨੂੰ ਦੱਸਿਆ ਜਾ ਰਿਹਾ ਹੈ, ਜਦਕਿ ਭਾਰਤ ਦੇ ਵਿੱਚ ਪਾਕ ਕਲਾਕਾਰਾਂ ਦੇ ਕੰਮ ਕਰਨ ਤੇ ਵੀ ਬੈਨ ਲੱਗਿਆ ਹੋਇਆ ਹੈ। ਇਸੇ ਵਿਚਕਾਰ Rakhi Sawant ਨੇ ਪਾਕਿਸਤਾਨੀ ਐਕਟਰਸ ਹਾਨੀਆ ਆਮੀਰ ਤੇ ਖੂਬ ਪਿਆਰ ਬਰਸਾਇਆ। Rakhi Sawant ਨੇ Instagram ਤੇ ਇੱਕ ਪੋਸਟ ਕਰਕੇ ਹਾਨੀਆ ਅਮੀਰ ਨੂੰ ਪੰਜਾਬੀ ਫਿਲਮ ਦੇ ਵਿੱਚ ਕੰਮ ਕਰਨ ਤੇ ਵਧਾਈ ਦਿੱਤੀ ਹੈ ਤੇ ਜੰਮ ਕੇ ਆਪਣੇ ਪਿਆਰ ਦਾ ਇਜ਼ਹਾਰ ਵੀ ਕੀਤਾ ਹੈ। Rakhi Sawant ਨੇ Instagram ਤੇ ਪੋਸਟ ਦੇ ਵਿੱਚ ਫਿਲਮ ਸਰਦਾਰ ਜੀ ਤਿੰਨ ਦਾ ਟ੍ਰੇਲਰ ਸ਼ੇਅਰ ਕੀਤਾ ਹੈ ਤੇ ਅ, ਰਾਖੀ ਨੇ ਆਪਣੇ ਪੋਸਟ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੈ, ਮੇਰੀ ਸਵੀਟ ਹਾਰਟ ਵਧਾਈ ਹੋਵੇ ਹਾਨੀਆ ਆਮੀਰ, ਮੈਂ ਬਹੁਤ ਖੁਸ਼ ਹਾਂ ਤੇ ਤੂੰ ਆਖਿਰਕਾਰ Bollywood ਦੇ ਵਿੱਚ ਆ ਗਈ। ਸਰਦਾਰ ਜੀ ਤਿੰਨ ਦੇ ਲਈ ਦਿਲਜੀਤ ਦੋਸਾਂਝ ਨੂੰ ਵੀ ਵਧਾਈਆਂ। ਹੁਣ ਇਸ ਪੋਸਟ ਤੋਂ ਬਾਅਦ ਲੋਕ ਖੂਬ ਕੰਟਰੋਵਰਸ਼ੀਅਲ ਕੁਈਨ ਨੂੰ ਟਰੋਲ ਕਰ ਰਹੇ ਹਨ। ਜਿੱਥੇ ਇੱਕ Users ਨੇ ਲਿਖਿਆ ਕਿ ਇਸ ਨੂੰ ਵੀ Pakistan ਭੇਜ ਦੇਣਾ ਚਾਹੀਦਾ, ਤਾਂ ਉੱਥੇ ਲੋਕਾਂ ਨੇ ਇਹ ਵੀ ਕਿਹਾ ਕਿ ਇਹਨੂੰ ਜਿਹੜਾ ਉਹ Rakhi Sawant ਨੂੰ ਹਾਨੀਆ ਆਮੀਰ ਤੇ ਬਹੁਤ ਪਿਆਰ ਆ ਰਿਹਾ। ਇੰਨਾ ਹੀ ਨਹੀਂ, Users ਨੇ ਇੱਥੇ ਤੱਕ ਵੀ ਕਿਹਾ ਕਿ ਰਾਖੀ ਸਿਰਫ ਅਟੈਂਸ਼ਨ ਦੇ ਲਈ ਇੱਦਾਂ ਕਮੈਂਟ ਕਰ ਰਹੀ ਹੈ। ਦੂਜੇ ਪਾਸੇ Users ਨੇ ਇੱਥੇ ਤੱਕ ਲਿਖਤਾ ਕਿ ਪਿਛਲੇ ਦਿਨੀ Pakistan ਗਈ ਸੀ ਤੇ ਇਹਦੇ ਸੰਬੰਧ ਕਿੱਥੇ ਉਧਰ ਤਾਂ ਨਹੀਂ, ਤੇ ਸਰਕਾਰ ਨੂੰ ਇਸ ਦੀ ਜਾਂਚ ਵੀ ਕਰਨੀ ਚਾਹੀਦੀ ਹੈ।